ਧੂਰੀ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਸ਼ੁਰੂ ਕੀਤੀ ਗਈ ਨਵੀਂ ਰੋਬੋਟਿਕ ਲੈਬ ਪੰਜਾਬ ਸਰਕਾਰ ਦਾ ਨਵਾਂ ਉਪਰਾਲਾ। ਪੰਜਾਬ ਸਰਕਾਰ ਸਿੱਖਿਆ ਦੇ ਖੇਤਰ ਵਿੱਚ ਨਵੀਆਂ ਪੁਲਾਂਘਾਂ ਪੱਟ ਰਹੀ ਹੈ ਅਤੇ ਬੱਚਿਆਂ ਨੂੰ ਨਵੀਆਂ-ਨਵੀਆਂ ਤਕਨੀਕਾਂ ਮੁਹੱਈਆ ਕਰਵਾ ਰਹੀ ਹੈ, ਜਿਸ ਦੀ ਇੱਕ ਉਦਾਹਰਨ ਉਪਰਾਲਾ ਵੇਖਣ ਨੂੰ ਮਿਲਿਆ ਧੂਰੀ ਵਿਖੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਧੂਰੀ ਵਿਖੇ ਇੱਕ ਰੋਬੋਟਿਕ ਲੈਬ ਦਾ ਉਦਘਾਟਨ ਸੰਗਰੂਰ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ, ਜਿਸ ਵਿੱਚ ਵਿਦਿਆਰਥੀ IT ਨਾਲ ਸੰਬੰਧਿਤ ਅਤੇ AI ਨਾਲ ਸੰਬੰਧਿਤ ਮਾਡਲ ਤਿਆਰ ਕਰਨਗੇ ਅਤੇ ਨਾਲ ਹੀ ਵਿਦਿਆਰਥੀਆਂ ਨੂੰ ਕੋਡਿੰਗ ਸਿੱਖਣ ਦਾ ਮੌਕਾ ਵੀ ਮਿਲੇਗਾ ਅਤੇ ਕੋਡਿੰਗ ਦੀ ਹੈਲਪ ਦੇ ਨਾਲ ਉਹ ਕੋਈ ਨਾ ਕੋਈ ਚੀਜ਼ ਤਿਆਰ ਕਰ ਸਕਣਗੇ, ਜਿਸ ਨਾਲ ਉਹਨਾਂ ਦਾ ਭਵਿੱਖ ਹੋਰ ਸੁਥਰਾ ਬਣੇਗਾ, ਕਿਉਂਕਿ ਆਉਣ ਵਾਲਾ ਸਮਾਂ AI ਦਾ ਸਮਾਂ ਹੈ। ਇਸ ਲਈ ਵਿਦਿਆਰਥੀਆਂ ਦੇ ਵਿੱਚ ਇੱਕ ਸਕਿੱਲ ਡਿਵੈਲਪ ਹੋਵੇਗੀ ਅਤੇ ਸਾਡੇ ਦੇਸ਼ ਦੇ ਵਿੱਚ ਕੰਪਿਊਟਰ ਇੰਜੀਨੀਅਰ ਇਸ ਲੈਬ ਦੁਆਰਾ ਬਣਨਗੇ ਅਤੇ ਜਿਸ ਨਾਲ ਸਾਡਾ ਦੇਸ਼ ਤਰੱਕੀ ਕਰੇਗਾ। ਜ਼ਿਲ੍ਹਾ ਸੰਗਰੂਰ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਮੀਡੀਆ ਨਾਲ ਗੱਲਬਾਤ ਤੇ ਕਰਦਿਆਂ ਕਿਹਾ ਕਿ ਧੂਰੀ ਵਿੱਚ ਪਹਿਲੀ ਰੋਬੋਟ ਲੈਬ ਖੋਲ੍ਹੀ ਗਈ ਹੈ। ਇਸ ਲੈਬ ਰਾਹੀਂ ਬੱਚਿਆਂ ਨੂੰ ਕਿਸ ਤਰ੍ਹਾਂ ਸਕਿੱਲ ਮਿਲਦੀ ਹੈ। ਅਗਰ ਇਹ ਲੈਬ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ ਤਾਂ ਧੂਰੀ ਦੇ ਹਰ ਸਰਕਾਰੀ ਸਕੂਲ ਵਿੱਚ ਇਹ ਲੈਬ ਬਣਾਈ ਜਾਵੇਗੀ, ਜੋ ਕਿ ਇਸ ਲੈਬ ਦੇ ਕੁੱਲ ਖਰਚਾ 1.5 ਲੱਖ ਦੇ ਕਰੀਬ ਆਵੇਗਾ, ਜੋ ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਖੋਲ੍ਹੀ ਜਾਵੇਗੀ।
ਜੀ, ਅੱਜ ਅਸੀਂ ਇੱਕ ਡੈਮੋਨਸਟ੍ਰੇਸ਼ਨ ਲੈਬ ਸ਼ੁਰੂ ਕੀਤੀ ਹੈ ਇੱਥੇ, ਰੋਬੋਟਿਕਸ ਲੈਬ, ਧੂਰੀ ਦੇ ਗਰਲਸ ਸਕੂਲ ਦੇ ਵਿੱਚ। ਅਸੀਂ ਇੱਕ ਧੂਰੀ ਦੇ ਹਰ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਜਿਹੜਾ ਹੈਗਾ ਰੋਬੋਟਿਕਸ ਲੈਬ ਨੂੰ ਸਥਾਪਿਤ ਕਰਨਾ ਚਾਹੁੰਦੇ ਹਾਂ। ਮਾਨਯੋਗ ਮੁੱਖ ਮੰਤਰੀ ਜੀ ਦਾ ਵਿਜ਼ਨ ਹੈ ਕਿ ਲੇਟੈਸਟ ਟੈਕਨੋਲੋਜੀ, ਲੇਟੈਸਟ ਇਕਵਿਪਮੈਂਟ ਬੱਚਿਆਂ ਕੋਲੇ ਹੋਣੇ ਚਾਹੀਦੇ, ਜਿਸ ਕਰਕੇ ਸਾਇੰਟੀਫਿਕ ਥਿੰਕਿੰਗ ਡਿਵੈਲਪ ਹੋਵੇ, ਬੱਚੇ ਦਾ ਰੁਝਾਨ ਜਿਹੜਾ ਹੈਗਾ, ਕ੍ਰਿਟੀਕਲ ਥਿੰਕਿੰਗ ਡਿਵੈਲਪ ਹੋਣੀ ਚਾਹੀਦੀ ਹੈ। ਤੇ ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਇੱਕ ਵਾਰੀ ਅਸੀਂ ਡੈਮੋਨਸਟ੍ਰੇਸ਼ਨ ਕਰਨ ਆਏ ਹੈਗੇ, ਕਿਸ ਤਰ੍ਹਾਂ ਦੀ ਲੈਬ ਹੈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦੀ ਇਹਨਾਂ ਦੀ ਪੈਡਾਗੋਗੀ ਹੋਣੀ ਹੈ, ਕਿਸ ਤਰ੍ਹਾਂ ਦੀ ਮੈਥੋਡੋਲੋਜੀ ਹੋਣੀ ਹੈ, ਕੀ ਵਿਉਂਤਬੰਦੀ ਹੋਣੀ ਹੈ, ਟੀਚਰਸ ਨੂੰ ਕਿਸ ਤਰ੍ਹਾਂ ਟ੍ਰੇਨਿੰਗ ਦੇਣੀ ਹੈ, ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਉਣਗੇ। ਹਰ ਬੱਚੇ ਦੀ ਅਲੱਗ ਲਰਨਿੰਗ ਸਕਿੱਲ ਹੈ, ਉਹਦੇ ਹਿਸਾਬ ਨਾਲ ਕੰਮ ਕਰਨਗੇ। ਇੱਕ ਵਾਰੀ ਅਸੀਂ ਦੇਖਦੇ ਹਾਂ ਕਿ ਇੱਥੇ ਕਿਸ ਤਰ੍ਹਾਂ ਦਾ ਕੰਮ ਚੱਲਦਾ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਹਰ ਸਕੂਲ ਦੇ ਵਿੱਚ, ਹਾਇਰ ਸੈਕੰਡਰੀ ਸਕੂਲ ਜਿੱਥੇ ਹੈਗੇ, ਉੱਥੇ ਅਸੀਂ ਇਸ ਤਰ੍ਹਾਂ ਦੀ ਲੈਬਸ ਬਣਾਵਾਂਗੇ। ਡੈਫੀਨੇਟਲੀ ਜੀ, ਇਹ ਅੱਜ ਅਸੀਂ ਪਹਿਲੀ ਲੈਬ ਸ਼ੁਰੂ ਕੀਤੀ ਹੈ। ਜਿੰਨੇ ਵੀ 32 ਜਿਹੜੇ ਹੈਗੇ ਧੂਰੀ ਹਲਕੇ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲਸ ਨੇ, ਉਹ ਸਾਰੇ ਸਕੂਲਾਂ ਦੇ ਵਿੱਚ ਅਸੀਂ ਇਹ ਬਣਾਵਾਂਗੇ। ਇੱਕ ਵਾਰੀ ਅਸੀਂ ਜਿਹੜਾ ਹੈਗਾ ਇਸ ਰੋਬੋਟਿਕਸ ਲੈਬ ਨੂੰ ਜਿਹੜਾ ਹੈਗਾ ਇਹਦਾ ਟੈਸਟਿੰਗ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਸਾਰੇ ਸਕੂਲਾਂ ਦੇ ਵਿੱਚ ਇਹਨੂੰ ਮੁਹੱਈਆ ਕਰਾਵਾਂਗੇ। ਦੇਖੋ, ਇਹ ਗੱਲ ਬਿਲਕੁਲ ਠੀਕ ਹੈ ਤੇ ਜਿਹੜੀ ਆਪਣੀ ਪੰਜਾਬ ਸਰਕਾਰ ਦਾ ਜਿਹੜਾ ਫੋਕਸ ਹੈਗਾ ਖੇਡਾਂ ਵਤਨ ਪੰਜਾਬ ਦੀਆਂ ਦੇ ਰਾਹੀਂ ਜਿਹੜੀ ਸਪੋਰਟਸ ਫੈਸਿਲਿਟੀਜ਼ ਮੁਹੱਈਆ ਕਰਾਉਂਦੇ ਹਾਂ, ਡੈਫੀਨੇਟਲੀ ਇਹ ਜਿਹੜੀ ਗੱਲ ਹੈ ਇੱਕ ਸਪੋਰਟਸ ਫੈਸਿਲਿਟੀਜ਼ ਹੋਣੀ ਚਾਹੀਦੀ ਹੈ। ਡੈਫੀਨੇਟਲੀ ਅਸੀਂ ਦੇਖਦੇ ਹਾਂ ਦੁਬਾਰਾ ਕੀ ਕਰ ਸਕਦੇ ਹਾਂ।
ਲੈਬ ਤੇ ਕਿੰਨਾ ਖਰਚਾ ਆਇਆ ਜੀ?
ਜੀ, ਲਗਭਗ ਔਨ ਐਨ ਐਵਰੇਜ ਇੱਕ ਲੈਬ ਤੇ 1,30,000 ਤੋਂ 1.5 ਲੱਖ ਦੇ ਵਿਚਕਾਰ ਦਾ ਮੋਟਾ ਮੋਟਾ ਜਿਹੜਾ ਹੈਗਾ ਉਹ ਖਰਚਾ ਮਿਲੇਗਾ। ਅਸੀਂ ਸਾਰੇ ਪੈਸੇ ਜਿਹੜੇ ਨੇ ਸਕੂਲ ਮੈਨੇਜਮੈਂਟ ਕਮੇਟੀ ਨੂੰ ਦੇ ਰਹੇ ਹਾਂ, ਉਹੀ ਇਹ ਤੋਂ ਅੱਗੇ ਖਰਚ ਕਰ ਰਹੇ ਹਾਂ।
ਬੱਚਿਆਂ ਨੂੰ ਕੀ ਸੰਦੇਸ਼ ਹੋਊਗਾ ਜੀ?
ਬੱਚਿਆਂ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੀ ਇਸ ਤਰ੍ਹਾਂ ਦੀ ਜਿਹੜੀ ਲੈਬਸ ਹੈਗੀਆਂ, ਇਹਨਾਂ ਨੂੰ ਜ਼ਿਆਦਾ ਤੋਂ ਵੱਧ ਤੋਂ ਵੱਧ ਯੂਜ਼ ਕੀਤਾ ਜਾਵੇ, ਜ਼ਿਆਦਾ ਤੋਂ ਜ਼ਿਆਦਾ ਇੱਥੇ ਆਪਣਾ ਟਾਈਮ ਸਪੈਂਡ ਕੀਤਾ ਜਾਵੇ, ਸਾਇੰਟੀਫਿਕ ਥਿੰਕਿੰਗ, ਕ੍ਰਿਟੀਕਲ ਥਿੰਕਿੰਗ ਜਿਹੜੀ ਹੈਗੀ ਉਹ ਡਿਵੈਲਪ ਕੀਤਾ ਜਾਵੇ ਤੇ ਆਪਣੀ ਰੁਚੀ ਬਣਾਈਏ। Thank you.
ਤੁਹਾਡੇ ਸਕੂਲ ਦੇ ਵਿੱਚ ਇੱਕ ਲੈਬ ਖੋਲ੍ਹੀ ਗਈ ਹੈ, ਕਿੰਨਾ ਕੁ ਫਾਇਦਾ ਹੋਊਗਾ ਇਹਨਾਂ ਬੱਚਿਆਂ ਨੂੰ?
ਸਰ, ਉਹਦਾ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ AI ਦੀ ਡਿਮਾਂਡ ਹੈਗੀ ਤੇ ਸਾਰਾ ਕੁਝ AI ਨਾਲ ਡਿਵੈਲਪ ਹੋ ਰਿਹਾ ਹੈਗਾ। ਇਸ ਕਰਕੇ ਰੋਬੋਟਿਕਸ ਲੈਬ ਹੈ ਜਿਹੜੀ, ਉਹ ਬਹੁਤ ਜ਼ਿਆਦਾ ਬੱਚਿਆਂ ਦੇ ਲਈ ਬੈਨੀਫੀਸ਼ੀਅਲ ਹੋਊਗੀ ਸਰ।